ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ, ਕੀ ਬਣਾਵਾਂਗੇ? ਸੈਂਡਵਿਚ।
Sandwich.
ਅੱਜ ਬਣਾਵਾਂਗੇ ਜੀ ਆਪਾਂ ਸੈਂਡਵਿਚ। ਬੱਚੇ ਆਏ ਆ ਤੇ ਦੁਪਹਿਰੇ ਕੁਛ ਨਾ ਕੁਛ ਖਾਣ ਨੂੰ ਮੰਗਦੇ, ਮੈਂ ਕਿਹਾ ਚਲੋ ਆਪਾਂ ਸੈਂਡਵਿਚ ਬਣਾਉਣੇ। ਤੇ ਆਹ ਆਪਾਂ ਜੀ ਸਬਜ਼ੀਆਂ ਲਈਆਂ, ਪਿਆਜ਼ ਹੈ, ਖੀਰਾ, ਸ਼ਿਮਲਾ ਮਿਰਚ ਹੈ, ਟਮਾਟਰ ਹੈ, ਤੇ ਔਰ ਕੀ ਹੈ?
Oregano.
Oregano ਹੈ। ਆਹ ਆਪਣੀ ਟਮਾਟੋ ਕੈਚਅਪ ਹੈ। ਦੂਸਰਾ ਸਮਾਨ ਆਪਾਂ ਤੁਹਾਨੂੰ ਨਾਲ ਦੀ ਨਾਲ ਵਿਖਾਵਾਂਗੇ। ਇੱਧਰ ਆਪਣੇ ਬ੍ਰੈਡ ਪਏ, ਆਪਾਂ 8-10 ਬ੍ਰੈਡ ਲੈ ਲਏ ਆ, ਜਿੰਨੇ ਆਪਾਂ ਨੂੰ ਚਾਹੀਦੇ ਆਪਾਂ ਉਨੇ ਬਣਾ ਲਾਂਗੇ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ। ਲਓ ਜੀ, ਇੱਧਰ ਆਪਾਂ ਲੈ ਲਿਆ ਬਾਉਲ। ਹੁਣ ਆਪਾਂ ਬਾਉਲ ਦੇ ਵਿੱਚ ਪਾ ਲਾਂਗੇ ਸਬਜ਼ੀਆਂ। ਆਪਾਂ ਸਬਜ਼ੀਆਂ ਸਾਰੀਆਂ ਬਾਉਲ 'ਚ ਪਾ ਲਈਆਂ ਤੇ ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਪਾ ਸਕਦੇ ਹਾਂ, ਧਨੀਆ, ਹਰਾ ਧਨੀਆ ਵੀ ਪਾ ਸਕਦੇ ਹਾਂ, ਲੇਕਿਨ ਆਪਾਂ ਬਣਾਉਣੇ ਬੱਚਿਆਂ ਵਾਸਤੇ, ਬੱਚੇ ਖਾਂਦੇ ਨਹੀਂ ਨਾ ਧਨੀਆ ਨਾ ਹਰੀ ਮਿਰਚ। ਤੇ ਆਪਾਂ ਇਹਦੇ ਵਿੱਚ ਪਾਵਾਂਗੇ, ਇੱਕ ਤਾਂ ਪਾਵਾਂਗੇ Oregano, ਮੈਨੂੰ ਤਾਂ ਇਹਦਾ ਨਾਂ ਹੀ ਨਹੀਂ ਆਉਂਦਾ।
Oregano.
ਤੇ ਆਪਾਂ ਚਿੱਲੀ ਫਲੈਕਸ ਵੀ ਪਾ ਸਕਦੇ ਹਾਂ, ਆਪਾਂ ਕਾਲੀ ਮਿਰਚ ਪਾਵਾਂਗੇ, ਬੱਚੇ ਖਾਂਦੇ ਨਹੀਂ, ਚਿੱਲੀ ਫਲੈਕਸ ਵੀ ਨਹੀਂ ਖਾ ਰਹੇ। ਤੇ ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਟੇਸਟ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਨਮਕ ਪਾ ਦਿਆਂਗੇ, ਵਾਈਟ।
White ਨੂਨ।
ਤੇ ਟਮਾਟੋ ਕੈਚਅਪ ਪਾਵਾਂਗੇ ਆਪਾਂ ਇਹਦੇ ਵਿੱਚ, 1.5 ਕੁ ਚਮਚਾ ਆਪਾਂ ਟਮਾਟੋ ਕੈਚਅਪ ਪਾ ਲਿਆ। ਟਮਾਟੋ ਕੈਚਅਪ ਆਪਣੇ ਘਰ ਦਾ ਬਣਿਆ ਹੋਇਆ, ਬਹੁਤ ਹੀ ਵਧੀਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ
Mayonnaise.
Mayonnaise, ਮੈਨੂੰ ਤਾਂ ਇਹਦਾ ਨਾਮ ਵੀ ਨਹੀਂ ਆਉਂਦਾ। ਇਹਦੇ ਵਿੱਚ ਪਾ ਲਾਂਗੇ ਆਪਾਂ ਮਿਓਨੀਜ਼।
White sauce.
ਅਵੱਲਾ ਅਵੱਲਾ ਹੀ ਜਵਾਕ ਸਮਾਨ ਖਾਂਦੇ ਆ।
ਬਸ ਬਸ।
ਹੁਣ ਆਪਾਂ ਇਹਨੂੰ ਵਿੱਚ ਕਰ ਲਾਂਗੇ ਮਿਕਸ। ਆਪਾਂ ਮਸਾਲੇ ਸਬਜ਼ੀਆਂ ਦੇ ਵਿੱਚ ਮਿਲਾ ਲਏ, ਵਧੀਆ ਆਪਣਾ ਪਰਫੈਕਟ ਤਿਆਰ ਹੋ ਗਈਆਂ ਸਬਜ਼ੀਆਂ। ਹੁਣ ਆਪਾਂ ਇਹਨਾਂ ਨੂੰ ਕੱਟਾਂਗੇ, ਇਹਨਾਂ ਦੇ ਕਿਨਾਰੀਆਂ ਕੱਟ ਲਾਂਗੇ ਆਪਾਂ ਬ੍ਰੈਡਾਂ ਦੀਆਂ, ਇਸ ਤਰ੍ਹਾਂ ਕਰਕੇ ਨਾ ਕਿਨਾਰੀਆਂ ਕੱਟ ਲਾਂਗੇ ਆਪਾਂ ਇਹਨਾਂ ਦੀਆਂ। ਇਸ ਤਰ੍ਹਾਂ ਕਰਕੇ ਆਪਾਂ ਪੀਸ ਤਿਆਰ ਕਰ ਲਾਂਗੇ। ਆਪਾਂ ਬ੍ਰੈਡ ਦੇ ਕਿਨਾਰੀਆਂ ਕੱਟ ਲਈਆਂ ਤੇ ਹੁਣ ਆਪਾਂ ਇਹਦੇ ਉੱਤੇ ਆਹ ਨਾ ਸਬਜ਼ੀ ਲਾਉਣੇ ਆਪਾਂ, ਜਿਹੜੀ ਸਬਜ਼ੀ ਤਿਆਰ ਕਰਕੇ ਰੱਖੀ ਹੈ ਇਹ ਲਾ ਦਿਆਂਗੇ ਆਪਾਂ। ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਈ ਜਾਂਦੇ ਆ ਇਹਨੂੰ। ਇਸ ਤਰ੍ਹਾਂ ਕਰਕੇ ਨਾ ਆਪਾਂ ਸਾਰਿਆਂ ਦੇ ਉੱਤੇ ਲਾ ਦਿਆਂਗੇ ਇਸ ਤਰ੍ਹਾਂ ਕਰਕੇ।
ਇਸ ਤਰ੍ਹਾਂ ਕਰਕੇ ਆਪਾਂ ਸਾਰਿਆਂ 'ਤੇ ਲਾ ਦਿਆਂਗੇ। ਲਓ, ਆਪਾਂ ਨਾ ਸਟਫਿੰਗ ਭਰ ਲਈ ਹੈ ਬ੍ਰੈਡਾਂ ਦੇ ਵਿੱਚ। ਹੁਣ ਇਸ ਤਰ੍ਹਾਂ ਇਹਦੇ ਉੱਤੇ ਦੂਸਰਾ ਰੱਖ ਦਿਆਂਗੇ, ਇਸ ਤਰ੍ਹਾਂ ਕਰਕੇ ਇਸ। ਲਓ ਜੀ, ਹੁਣ ਆਪਾਂ ਸਟਫਿੰਗ ਭਰਤੀ ਬ੍ਰੈਡਾਂ ਦੇ ਵਿੱਚ। ਇੱਧਰ ਆਪਣਾ ਤਵਾ ਰੱਖਿਆ ਹੋਇਆ ਅਤੇ ਇਹਦੇ ਉੱਤੇ ਆਪਾਂ ਲਾਵਾਂਗੇ ਘਿਓ। ਇਹਨੂੰ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਹਾਈ ਕਰ ਲੈਂਦੇ ਹਾਂ। ਉੱਤੇ ਘਿਓ ਪਾ ਲਾਂਗੇ ਆਪਾਂ, ਇਹਦੇ ਉੱਤੇ ਬਟਰ ਵੀ ਲਾ ਸਕਦੇ ਹਾਂ, ਮੈਂ ਘਿਓ ਲਾਉਂਗੀ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਸਲੋ ਕਰ ਲਾਂਗੇ, ਤਵਾ ਆਪਣਾ ਪਤਲਾ ਹੀ ਹੈ। ਅਤੇ ਹੁਣ ਆਪਾਂ ਇਹਨਾਂ ਨੂੰ ਉੱਤੇ ਰੱਖ ਦਿਆਂਗੇ ਇਹਦੇ ਇਸ ਤਰ੍ਹਾਂ ਕਰਕੇ। ਇਹਦੇ ਉੱਤੇ ਇੱਕੋ ਹੀ ਟਿਕੂਗਾ, ਆਪਾਂ ਵਾਰੀ ਵਾਰੀ ਕਰਕੇ ਬਣਾ ਲਾਂਗੇ। ਲਓ ਜੀ, ਆਪਾਂ ਇਹਦਾ ਪਾਸਾ ਪਲਟਤਾ, ਦੇਖੋ ਕਿੰਨਾ ਵਧੀਆ ਬਣ ਗਿਆ ਕ੍ਰਿਸਪੀ ਕ੍ਰਿਸਪੀ। ਤਵੀ ਦੇ ਉੱਤੇ ਨਾ ਕ੍ਰਿਸਪੀ ਬਣਦੇ ਆ। ਜੇ ਆਪਾਂ ਉਹ ਕੀ ਹੁੰਦਾ ਉਹ ਟੋਸਟਰ ਮੇਕਰ ਹੁੰਦਾ ਨਾ ਜਿਹੜਾ, ਉਹਦੇ ਵਿੱਚ ਇੰਨੇ ਟੇਸਟੀ ਨਹੀਂ ਬਣਦੇ, ਨਾ ਕਰੰਚੀ ਬਣਨ ਉਹਦੇ ਵਿੱਚ।
ਟੋਸਟਰ।
ਉਹ ਵੀ
ਟੋਸਟ ਮੇਕਰ ਜਾਂ ਫਿਰ ਟੋਸਟ ਮਸ਼ੀਨ, ਦੋਨੋਂ।
ਹਾਂ, ਟੋਸਟ ਮੇਕਰ ਹੁੰਦਾ ਜਿਹੜਾ। ਆਹ ਦੇਖੋ ਕਿੰਨੇ ਵਧੀਆ ਅਤੇ ਕਿੰਨੇ ਕਰੰਚੀ ਕਰੰਚੀ ਬਣਦੇ ਤਵੇ 'ਤੇ, ਅਤੇ ਉਹਦੇ ਵਿੱਚ ਇੰਨੇ ਵਧੀਆ ਨਹੀਂ ਕਰੰਚੀ ਬਣਦੇਗੇ। ਲਓ ਜੀ, ਆਪਣਾ ਇੱਕ ਸੈਂਡਵਿਚ ਤਾਂ ਹੋ ਗਿਆ ਤਿਆਰ ਅਤੇ ਹੁਣ ਆਪਾਂ ਦੂਸਰਾ ਕਰਾਂਗੇ। ਇਹਨੂੰ ਵੀ ਇਸ ਤਰ੍ਹਾਂ ਤਵੇ 'ਤੇ ਆਪਾਂ ਘਿਓ ਲਾਵਾਂਗੇ। ਆਪਾਂ ਬਟਰ ਵੀ ਲਾ ਸਕਦੇ ਹਾਂ, ਘਿਓ ਹੈ ਤਾਂ ਘਿਓ ਲਾਓ। ਦੇਖੋ, ਹੁਣ ਆਪਾਂ ਇਸ ਤਰ੍ਹਾਂ ਕਰਕੇ ਸਾਰੇ ਹੀ ਬਣਾ ਲਾਂਗੇ ਨਾ। ਦੂਸਰਾ ਪਾਸਾ ਪਲਟਾਂਗੇ, ਇਹਦੇ ਉੱਪਰਲੇ ਦੇ ਉੱਤੇ ਲਾ ਦਿਆਂਗੇ ਘਿਓ। ਅਤੇ ਹੁਣ ਆਪਾਂ ਆਹ ਪਾਸਾ ਇਹਦਾ ਇਸ ਤਰ੍ਹਾਂ ਪਲਟ ਦਿਆਂਗੇ। ਦੇਖੋ ਕਿੰਨਾ ਵਧੀਆ ਅਤੇ ਕਿੰਨਾ ਕ੍ਰਿਸਪੀ ਬਣਿਆ। ਗੈਸ ਆਪਣਾ ਸਲੋ ਹੈ, ਤਵਾ ਸਾਡਾ ਪਤਲਾ, ਬਣਾ ਲਾਂਗੇ। ਸੈਂਡਵਿਚ ਆਪਣੇ ਬਣ ਕੇ ਹੋ ਗਏ ਜੀ ਤਿਆਰ। ਆਪਾਂ ਤਵੇ 'ਤੇ ਬਣਾਏ ਅਤੇ ਬਹੁਤ ਹੀ ਕ੍ਰਿਸਪੀ ਬਣੇ ਆ। ਅਤੇ ਦੇਖੋ ਜੀ, ਹੁਣ ਆਪਾਂ ਇਹਨਾਂ ਨੂੰ ਕੱਟਦੇ ਆਂ, ਕੱਟ ਦਿੰਦੇ ਇਹਨੂੰ। ਦੇਖੋ ਕਿੰਨੇ ਵਧੀਆ ਬਣੇ ਆ ਆਪਣੇ ਸੈਂਡਵਿਚ, ਬਹੁਤ ਹੀ ਵਧੀਆ ਬਣੇ ਆ। ਆਪਾਂ ਸਾਰੇ ਹੀ ਕੱਟ ਲੈਂਦੇ ਆ ਇਸ ਤਰ੍ਹਾਂ ਕਰਕੇ। ਆਪਾਂ ਸੈਂਡਵਿਚ ਆਪਾਂ ਕੱਟ ਲਏ, ਦੇਖੋ ਕਿੰਨੇ ਵਧੀਆ ਬਣੇ ਆ। ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ, ਹੁਣ ਬੱਚੇ ਖਾਣਗੇ। ਦੇਖੋ ਬਹੁਤ ਹੀ ਵਧੀਆ ਬਣੇ ਅਤੇ ਬਹੁਤ ਹੀ ਟੇਸਟੀ। ਹੁਣ ਬੱਚੇ ਖਾ ਕੇ ਹੀ ਦੱਸਣਗੇ ਆਪਾਂ ਨੂੰ ਕਿਵੇਂ ਬਣੇ ਆ। ਆਹ ਲਓ ਸਮਰੀਤ, ਖਾ ਕੇ ਦੇਖਿਓ। ਲਓ ਜੀ, ਖਾਓ ਜੀ ਹੁਣ। ਇੱਕ ਵਾਈਟ ਸੌਸ ਹੈ, ਇੱਕ ਟੋਮੈਟੋ ਕੈਚਅਪ ਹੈ, ਜਿਹਦੇ ਨਾਲ ਮਰਜ਼ੀ ਖਾਓ। ਕਿਵੇਂ ਬਣੀ ਹੈ ਬੇਟਾ?
ਬਹੁਤ ਯੰਮੀ।
ਹੈਂ?
Very yummy.
Very yummy.
Thank you. Like, share and subscribe our video.
ਸਾਡੀ ਵੀਡੀਓ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ।
Comment also.
ਮਿਲਦੇ ਆ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।